ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਜੀ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਅਸੀਂ ਇੱਥੋਂ ਦੀ ਜ਼ਮੀਨ ਹੈ ਜਿਹੜੀ ਪੈਲੀ 8 ਕਿੱਲੇ, ਉੱਤੇ ਟਰੈਕਟਰ ਲਾ ਕੇ ਜ਼ਮੀਨ ਪੱਧਰ ਕਰ ਰਹੀ ਹੈ ਸਾਡੀ ਟੀਮ। ਜਿਹੜਾ ਸੰਗਰੂਰ ਦੀ ਟੀਮ ਆਈ ਹੋਈ ਹੈ ਤੇ ਅੰਮ੍ਰਿਤਸਰ ਵਾਲੀ ਟੀਮ ਸਾਰੀ ਵਿੱਚ ਹੈ। ਇਹ ਉਪਰਾਲਾ ਅਸੀਂ ਲਗਾਤਾਰ ਕਰ ਰਹੇ ਹਾਂ। ਫਾਜ਼ਿਲਕਾ ਦੇ ਵਿੱਚ ਵੀ ਲੱਗੇ ਸੀ ਟਰੈਕਟਰ। ਪਹਿਲਾਂ ਕਿੰਨੇ ਦਿਨ ਲਾ ਕੇ ਗਏ ਸੀ ਆਪਣੇ?
ਪਹਿਲਾਂ 26 ਤੱਕ ਲਾ ਕੇ ਨੇ, 23 ਤੋਂ 26 ਤੱਕ।
ਹਾਂ, ਪਹਿਲਾਂ 3-4 ਦਿਨ ਲਾ ਕੇ ਗਏ ਆ ਤੇ ਹੁਣ ਵੀ ਜਿੰਨੇ ਦਿਨ ਲੱਗਣਗੇ ਅਸੀਂ ਲਾਵਾਂਗੇ। ਤੇ ਇਹਨਾਂ ਨੂੰ ਬੀਜਣ ਤੱਕ ਦਾ ਸਾਡਾ ਫੈਸਲਾ ਸੀ ਵੀ ਹਰ ਪੀੜਤ ਲੋਕਾਂ ਨੂੰ ਜਦੋਂ ਅਸੀਂ ਮੁੱਢਲੀ ਕਣਕ ਛੋਟੇ ਕਿਸਾਨਾਂ ਨੂੰ, ਫਿਰ ਅਸੀਂ ਤੂੜੀ ਵੰਡੀ ਹੈ, ਕੱਪੜੇ ਵੰਡੇ ਨੇ, ਅਚਾਰ ਵੰਡਿਆ, ਫਿਰ ਅਸੀਂ ਬੀਜ ਦਿੱਤਾ ਹੈ। ਉਦੋਂ ਬਾਅਦ ਹੁਣ ਅਸੀਂ ਤੂੜੀ ਵੀ ਲੈ ਕੇ ਆਏ ਹਾਂ, ਪੱਠੇ ਵੀ ਲੈ ਕੇ ਆਏ, ਸਾਰੇ ਪੱਠਿਆਂ ਦੇ ਤੱਥਿਆਂ ਦਾ ਕੰਮ ਕੀਤਾ, ਕੱਪੜਾ ਲੀੜਾ ਵੀ ਦਿੱਤਾ। ਫਿਰ ਅਸੀਂ ਆਹ ਜਿਹੜਾ ਲਾਸਟ ਪੁਆਇੰਟ ਹੈਗਾ, ਬੀੜਾ ਚੱਕਿਆ ਜੇ ਜ਼ਮੀਨਾਂ ਪੱਧਰ ਕਰਨ ਦਾ, ਰੇਤ ਚੜ੍ਹੀ ਹੋਈ ਹੈ। ਦੇਖੋ ਆ ਮਲਕਪੁਰ ਦਾ ਧੁੱਸੀ ਬੰਨ੍ਹ ਟੁੱਟ ਕੇ ਇੱਥੇ ਆ ਟੋਆ ਬਹੁਤ ਵੱਡਾ, ਜਿਹੜੀ ਜੇਸੀਬੀ ਲੱਗੀ ਹੋਈ ਹੈ ਮਸ਼ੀਨ, ਉਹ ਟੋਆ ਭਰ ਰਹੀ ਹੈ ਤੇ ਬਾਕੀ ਆ ਟਰੈਕਟਰ ਲੱਗੇ ਆ, ਟਰੈਕਟਰ ਤੇ ਇਹ ਵਾਹਣ ਨੂੰ ਪੱਧਰ ਕਰਕੇ ਸਰਦਾਰ ਦਿਲਬਾਗ ਸਿੰਘ ਦੇ ਵਾਹਣ 'ਚ ਕਣਕ ਬੀਜਣ ਯੋਗ ਤੇ ਕਣਕ ਬੀਜ ਕੇ ਫਿਰ ਦੇਖ ਕੇ ਅਸੀਂ ਬਰਾਬਰ ਕਰਕੇ ਇਹ ਪੈਲੀਆਂ ਨੂੰ, ਜਿਵੇਂ ਅਸੀਂ ਦਿਲਬਾਗ ਸਿੰਘ ਦੇ ਪਰਿਵਾਰ ਨੂੰ ਤੇ ਇਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਰੇਤ ਆ ਗਿਆ, ਅਸੀਂ ਉਹਦੇ ਬਰਾਬਰ ਦਾ ਕਰਨ ਦੀ ਖਾਤਰ ਅਸੀਂ ਉਹ ਜਿਹੜਾ ਵਾਅਦਾ ਕੀਤਾ ਸੀ, ਅਸੀਂ ਉਹ ਨਿਭਾ ਕੇ ਫੇਰ ਹੀ ਦਮ ਲਵਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਠੀਕ ਹੈ ਜੀ।
ਹਾਂ ਜੀ।